ਇਹ ਨਾ ਕਹੋ ਜੀ ਮੇਰਾ ਪਾਠ ਕਿਸੇ ਨੇ ਕਰ ਦਿੱਤਾ ਹੈ। ਮੇਰੇ ਹਿੱਸੇ ਦੀ ਰੋਟੀ ਕੋਈ ਦੂਜਾ ਖਾ ਸਕਦਾ ਜੀ? ਬੋਲ ਕੇ ਦੱਸਿਓ। ਤੁਹਾਡੇ ਹਿੱਸੇ ਦੀ ਰੋਟੀ ਕੋਈ ਦੂਜਾ ਖਾ ਸਕਦਾ? ਉਹ ਤੁਹਾਨੂੰ ਖਾਣੀ ਪੈਣੀ ਹੈ। ਤੁਸੀਂ ਬਿਮਾਰ ਹੋ, ਤੁਸੀਂ ਨਾਲ ਦੇ ਨੂੰ ਕਹੋ ਜਾ ਭੱਜ ਕੇ ਤੂੰ ਡਾਕਟਰ ਕੋਲ ਦਵਾਈ ਲੈ ਆ, ਤੁਸੀਂ ਠੀਕ ਹੋ ਸਕਦੇ ਹੋ? ਤੇ gurbani ਦੀ ਲੋੜ ਤੁਹਾਨੂੰ ਆ, ਤੁਸੀਂ ਕਹਿੰਦੇ ਜਾ ਭਾਈ ਮੇਰੇ ਹਿੱਸੇ ਦਾ ਤੂੰ ਪਾਠ ਪੜ੍ਹ ਦੇ। ਅਗਲਿਆਂ ਨੇ ਇਸ ਬੰਨੇ ਸਾਡੀ ਸੋਚ ਜਾਣ ਨਹੀਂ ਦਿੱਤੀ। ਘਰਾਂ ਵਿੱਚ ਭਾਵੇਂ ਇੱਕ ਅੰਕ ਰੋਜ਼ ਪੜ੍ਹੋ। ਆ ਮਾਤਾ ਜੀ ਇਹਨੂੰ ਮੂੰਹ ਕਰ ਲਓ ਜੀ ਗੁਰੂ ਗ੍ਰੰਥ ਸਾਹਿਬ ਵੱਲ ਨੂੰ। ਆ ਮਾਤਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਵੱਲ ਮੂੰਹ ਕਰ ਲਓ ਜੀ, ਕੋਈ ਜ਼ਰੂਰੀ ਗੱਲ ਕਰ ਰਿਹਾ ਮੈਨੂੰ ਲੱਗਦਾ ਮਾਤਾ ਜੀ। ਵੇਖੋ ਜੀ ਮੇਰਾ ਅੱਧਾ ਜ਼ੋਰ ਇਹਨਾਂ ਕੰਮਾਂ 'ਤੇ ਲੱਗ ਗਿਆ। ਤੇ ਮੇਰੀ ਬੇਨਤੀ ਹੱਥ ਜੋੜ ਕੇ ਜੀ, ਕੋਈ ਜ਼ਰੂਰੀ ਕੋਈ ਗੱਲ ਕਰਨੀ ਤੇ ਮਾਈਕ 'ਤੇ ਕਰ ਲਓ ਤਾਂ ਕਿ ਸੰਗਤ ਵੀ ਸੁਣ ਲੈ। ਨਾਲੇ ਮੇਰੀ ਬੇਨਤੀ ਦੁਬਾਰਾ ਨਾ ਮੈਨੂੰ ਕਹਿਣਾ ਪਵੇ। ਜਿੰਨਾ ਮਨ ਟਿਕਾ ਕੇ ਬਹੋਗੇ ਤਾਂ ਆਪਾਂ ਇੱਥੇ ਬਹਿ ਕੇ ਤੇ ਆਪਾਂ ਸੁਣਨਾ। ਦੋ ਕੰਨ ਸਾਨੂੰ ਰੱਬ ਨੇ ਸੁਣਨ ਵਾਸਤੇ ਦਿੱਤੇ ਨੇ ਜੀ। ਐਨ ਸਾਵਧਾਨ ਹੋ ਕੇ ਸੁਣੋਗੇ ਤਾਂ ਜਾ ਕੇ ਗੱਲ ਪਊਗੀ ਬਾਣੀ ਦੀ। ਮੈਂ ਤੇ ਗੱਲ ਦੁਬਾਰਾ ਤੁਹਾਡੇ ਨਾਲ ਫੇਰ ਕਰਨਾ ਚਾਹੁੰਦਾ ਕਿ ਅਸੀਂ ਸਤਿਗੁਰ ਦੀ ਬਾਣੀ ਤੋਂ ਕੋਹਾਂ ਦੂਰ ਚਲੇ ਗਏ। ਤੇ ਗੁਰਦੇਵ ਜੀ ਕੀ ਕਹਿੰਦੇ ਨੇ? ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਪਾਤਸ਼ਾਹ ਜੀ ਕਹਿੰਦੇ ਨੇ ਪਰਮਾਤਮਾ ਦੇ ਗੁਣ ਗਾਉਣੇ ਹੀ ਉਸ ਨੂੰ ਨਮਸਕਾਰ ਕਰਨੀ ਹੈ। ਤੁਧਨੋਂ ਨਿਵਣ ਮੰਨਣ ਤੇਰਾ ਨਾਉ। ਪਰਮੇਸ਼ਰ ਦੀ ਗੱਲ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮੰਨਣਾ ਹੀ ਆਪਣੇ ਗੁਰੂ ਪਰਮੇਸ਼ਰ ਦੇ ਅੱਗੇ ਸਿਰ ਝੁਕਾਉਣਾ ਹੈ। ਤੁਧਨੋਂ ਨਿਵਣ ਮੰਨਣ ਤੇਰਾ ਨਾਉ। ਹੇ ਮਹਾਰਾਜ, ਤੁਹਾਡੇ ਅੱਗੇ ਨਿਵਣਾ ਹੀ ਤੁਹਾਨੂੰ ਮੰਨਣਾ ਹੈ। ਸਮਝ ਆ ਰਹੀ ਹੈ ਜੀ? ਜੇ ਮੈਂ ਤੁਹਾਡੀ ਗੱਲ ਨੂੰ ਮੰਨਦਾ ਨਹੀਂ, ਇਹਦਾ ਮਤਲਬ ਮੇਰੀ ਤੁਹਾਡੇ ਅੱਗੇ ਨਮਸਕਾਰ ਵੀ ਹੈ ਨਹੀਂ। ਹੁਣ ਜਿਹੜਾ ਸਿੱਖ ਆਪਣੇ ਗੁਰੂ ਅੱਗੇ ਸਿਰ ਝੁਕਾਉਂਦਾ ਪਰ ਗੁਰੂ ਦੀ ਗੱਲ ਨਹੀਂ ਮੰਨਦਾ, ਪਾਤਸ਼ਾਹ ਕਹਿੰਦੇ ਤੂੰ ਗੱਲ ਤੇ ਮੰਨਦਾ ਨਹੀਂ, ਤੇਰੇ ਝੁਕਣ ਦਾ ਅਰਥ ਕੀ ਰਹਿ ਗਿਆ? ਹੁਣ ਘਰ 'ਚ ਆਪਣਾ ਬੱਚਾ ਪਿਓ ਦੇ ਗੋਡੀਆਂ ਹੱਥ ਲਾਵੇ ਸਵੇਰੇ ਉੱਠ ਕੇ, ਸ਼ਾਮੀ ਵੀ ਲਾ ਦੇਵੇ, ਪਰ ਆਪਣੇ ਪਿਓ ਦੀ ਗੱਲ ਇੱਕ ਵੀ ਨਾ ਮੰਨੇ, ਤੇ ਪਿਓ ਕੀ ਕਹੂਗਾ ਭਲਾ ਆਪਣੇ ਪੁੱਤ ਨੂੰ ਵੀ ਤੂੰ ਜਿੰਨੇ ਮੇਰੇ ਗੋਡੀਆਂ ਹੱਥ ਲਾਉਣਾ, ਇਹ ਚੋਂ ਇੱਕ ਮੇਰੀ ਗੱਲ ਵੀ ਮੰਨ ਲਿਆ ਕਰ ਕਦੀ ਕਦੀ। ਤੂੰ ਗੱਲ ਮੰਨ ਲਿਆ ਕਰ, ਗੋਡੀਆਂ ਹੱਥ ਭਾਵੇਂ ਨਾ ਵੀ ਲਾ ਤਾਂ ਵੀ ਠੀਕ ਵਾ, ਪਰ ਤੂੰ ਗੋਡੇ ਜ਼ਿਆਦੇ ਮੇਰੇ ਘੁੱਟਦਾ ਵਾ, ਗੱਲ ਤੇ ਮੇਰੀ ਤੂੰ ਮੰਨਦਾ ਕੋਈ ਨਹੀਂ। ਅੱਜ ਅਸੀਂ ਅਜੋਕੇ ਸਮੇਂ 'ਚ ਕਰਦੇ ਵੀ ਇਹ ਆ, ਅਸੀਂ ਆਣ ਕੇ ਪਾਤਸ਼ਾਹ ਦੀਆਂ ਪਰਿਕਰਮਾ ਵੀ ਕਰਦੇ ਹਾਂ, ਮੱਥੇ ਵੀ ਟੇਕਦੇ ਹਾਂ, ਸਭ ਕੁਝ ਕਰਦੇ ਹਾਂ, ਪਰ ਆਪਣੇ ਸਤਿਗੁਰ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਆ। ਹੁਣ ਸਤਿਗੁਰ ਜੀ ਕਹਿੰਦੇ ਤੁਧਨੋਂ ਨਿਵਣ, ਮੰਨਣ ਤੇਰਾ ਨਾਉ, ਤੁਹਾਡੀ ਗੱਲ ਨੂੰ ਮੰਨਣਾ ਹੀ ਮਹਾਰਾਜ ਤੁਹਾਡੇ ਅੱਗੇ ਝੁਕਣਾ ਹੈ। ਤੋ ਪਾਤਸ਼ਾਹ ਕਹਿੰਦੇ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਤੇ ਆਪਾਂ ਗੱਲ ਕਰ ਰਹੇ ਸੀ ਮਾਲਕ ਨੂੰ ਯਾਦ ਕਿਉਂ ਕਰਦੇ ਹਾਂ, ਅਸੀਂ ਉਹਦੇ ਗੁਣ ਕਿਉਂ ਗਾਉਂਦੇ ਹਾਂ? ਮਾਲਕ ਵਾਸਤੇ ਨਹੀਂ, ਆਪਣੇ ਵਾਸਤੇ ਗਾਉਂਦੇ ਹਾਂ। ਤੋ ਪਾਤਸ਼ਾਹ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਜਿਵੇਂ ਇੱਕ ਇਲਾਕੇ ਦਾ ਕੂਕਰ ਦੂਜੇ ਇਲਾਕੇ ਵਿੱਚ ਚਲਾ ਜਾਂਦਾ ਹੈ, gurbani ਦਾ ਵਾਕ ਹੈ ਜੀ, ਤਲੰਗ ਰਾਗ ਦਾ ਸ਼ਬਦ ਹੈ। ਇੱਕ ਮਹੱਲੇ ਦਾ ਕੁੱਤਾ ਦੂਜੇ ਮਹੱਲੇ ਚਲਾ ਜਾਏ ਤੇ ਜਿਵੇਂ ਆਪਾਂ ਨੂੰ ਬੰਦਿਆਂ ਦੀ ਪਛਾਣ ਨਹੀਂ ਹੁੰਦੀ ਵੀ ਆਹ ਬੰਦਾ ਸਾਡੀ ਗਲੀ ਦਾ ਨਹੀਂ ਹੈਗਾ, ਦੂਜੀ ਗਲੀ ਦਾ, ਜਾਂ ਸਾਡੇ ਪਿੰਡ ਦਾ ਹੀ ਹੈ ਨਹੀਂ, ਆਪਾਂ ਨੂੰ ਪਛਾਣ ਹੁੰਦੀ ਆਪੋ ਆਪਣੇ ਪਿੰਡ। ਮੰਨ ਲਓ ਤੁਹਾਡੇ ਚਿਹਰੇ, ਤੁਹਾਡੇ ਪਿੰਡ ਦੇ ਜਿੰਨੇ ਵੀ ਬਾਹਰਲੇ ਚਿਹਰੇ ਆ, ਤੁਸੀਂ ਪਛਾਣ ਜਾਣਾ ਵੀ ਇਹ ਸਾਡੇ ਪਿੰਡ ਦਾ ਬੰਦਾ ਨਹੀਂ ਹੈਗਾ। ਇੱਦਾਂ ਜਿਹੜੇ ਕੂਕਰ ਹੁੰਦੇ ਆ ਨਾ, ਉਹਨਾਂ ਨੂੰ ਵੀ ਪਤਾ ਹੁੰਦਾ ਵੀ ਇਹ ਸਾਡੇ ਏਰੀਏ ਦਾ ਨਹੀਂ ਹੈਗਾ। ਉਹ ਆਪਣੇ ਏਰੀਏ ਦੇ ਕੁੱਤਿਆਂ ਨੂੰ ਕੁਝ ਨਹੀਂ ਕਹਿੰਦੇ, ਪਰ ਜਦੋਂ ਓਪਰਾ ਕੋਈ ਕੁੱਤਾ ਆ ਜਾਏ ਤਾਂ ਇਕੱਠੇ ਹੋ ਕੇ ਉਹਨੂੰ ਘੇਰ ਲੈਂਦੇ ਆ। ਉਹ ਫਿਰ ਜਦੋਂ ਦੂਜੇ ਮਹੱਲੇ ਦਾ ਕੁੱਤਾ ਦੂਜੇ ਏਰੀਏ ਚਲਾ ਜਾਵੇ, ਦੂਜੀ ਗਲੀ ਚਲਾ ਜਾਵੇ, ਉਹ ਸਾਰੇ ਇਕੱਠੇ ਹੋ ਕੇ ਨਾ ਫਿਰ ਉਹਨੂੰ ਘੇਰ ਲੈਂਦੇ ਆ। ਉਹ ਫਿਰ ਮਾੜਾ ਮਾੜਾ ਭੌਂਕਦਾ ਵਾ। ਉਹ ਕਾਹਦੇ ਲਈ ਭੌਂਕਦਾ? ਕਿ ਉਹਨੂੰ ਪਤਾ ਜੇ ਮੈਂ ਨਾ ਭੌਂਕਿਆ ਤੇ ਮੇਰੀ ਚੁੱਪ ਨਾਲ ਇਹਨੇ ਸਾਰਿਆਂ ਨੇ ਮੈਨੂੰ ਪਾੜ ਦੇਣਾ। ਉੱਥੇ ਉਸ ਕੁੱਤੇ ਦਾ ਭੌਂਕਣਾ ਕਿਸੇ ਸਿਰ ਅਹਿਸਾਨ ਥੋੜ੍ਹਾ ਕੋਈ। ਉਹ ਤਾਂ ਭੌਂਕਦਾ ਕਿ ਮੈਂ ਜੇ ਆਪਣੀ ਬਚਾਅ ਵਾਸਤੇ ਵੀ ਜੇ ਮੈਂ ਭੌਂਕੂੰਗਾ ਮਾੜਾ ਮਾੜਾ ਤੇ ਨਾਲੇ ਪਿਛਲੇ ਪੈਰੀ ਪਿਛਾਂਹ ਨੂੰ ਤੁਰਿਆ ਆਉਂਦਾ, ਨਾਲੇ ਭੌਂਕੀ ਜਾਂਦਾ। ਉਹ ਵੀ ਡਰਦੇ ਫਿਰ ਲਾਗੇ ਨਹੀਂ ਆਉਂਦੇ ਵੀ ਭਾਈ ਇਹ 'ਚ ਹੈ ਕੁਝ, ਅੱਗਿਓਂ ਭੌਂਕਦਾ ਤਾਂ ਹੀ ਆ। ਹੁਣ ਗੱਲ ਇੱਥੇ ਕੁੱਤੇ ਦੀ ਨਹੀਂ ਹੋ ਰਹੀ। ਪਾਤਸ਼ਾਹ ਕਹਿੰਦੇ ਏਤੇ ਕੂਕਰ ਹਉ, ਪੜ੍ਹੋ ਬਾਣੀ ਜੀ, ਹਉ ਬੇਗਾਨਾ ਭੌਂਕਾਂ ਇਸ ਤਨ ਤਾਈਂ ਭੌਂਕਦਾ ਮੈਂ। ਪਾਤਸ਼ਾਹ ਕਹਿੰਦੇ ਹੇ ਅਕਾਲ ਪੁਰਖ, ਆਹ ਜਿਹੜਾ ਸੰਸਾਰ ਆ ਮੇਰੇ ਲਈ ਓਪਰਾ ਏਰੀਆ ਵਾ, ਓਪਰਾ ਏਰੀਆ ਵਾ। ਇੱਥੇ ਮੈਨੂੰ ਕਿੰਨਿਆਂ ਕੁੱਤਿਆਂ ਨੇ ਘੇਰਿਆ, ਏਕ ਸਵਾਨ ਦੋਏ ਸਵਾਨੀ ਨਾਲ। ਹੁਣ ਇੱਥੇ ਕੁੱਤਾ ਕੌਣ ਹੈ? ਲਾਲਚ ਰੂਪੀ ਕੁੱਤਾ। ਲਾਲਚ ਰੂਪੀ ਕੁੱਤੇ ਨੇ ਘੇਰ ਲਿਆ, ਆਸਾ ਤੇ ਤ੍ਰਿਸ਼ਨਾ ਦੀਆਂ ਕੁੱਤੀਆਂ ਨੇ ਘੇਰਿਆ ਹੋਇਆ ਵਾ। ਤੇ ਇੱਥੇ ਇਸ ਕਰਕੇ ਮੈਂ ਭੌਂਕਦਾ ਵਾਂ ਵੀ ਇਹ ਮੈਨੂੰ ਪਾੜ ਨਾ ਦੇਣ। ਅੱਜ ਲਾਲਚ ਨੇ ਦੁਨੀਆ ਪਾੜੀ ਆ ਨਾ, ਭਰਾ ਕੋਲੋਂ ਭਰਾ ਮਰਵਾਇਆ ਨਾ, ਬੋਲੋ ਪਿਆਰਿਓ, ਪੁੱਤ ਕੋਲੋਂ ਪਿਓ ਦਾ ਕਤਲ ਕਰਵਾਇਆ ਨਾ, ਘਰ ਵਾਲੇ ਕੋਲੋਂ ਘਰ ਵਾਲੀ ਦਾ ਗਲ ਵੱਢ ਕੇ ਅਗਲੇ ਨੇ ਨਹਿਰ ਸੁੱਟ ਦਿੱਤਾ, ਕਿਤੇ ਪਤਨੀ ਨੇ ਪਤੀ ਮਾਰਤਾ, ਕਿਤੇ ਕਾਮ ਵਾਸ਼ਨਾ ਕਰਕੇ ਹੋ ਗਿਆ, ਕਿਤੇ ਲਾਲਚ ਕਰਕੇ। ਹੈਗੇ ਤੇ ਪੰਜ ਵਿਕਾਰ ਕੁੱਤੇ ਹੀ ਨੇ। ਇਹਨਾਂ ਨੂੰ ਕੂਕਰ ਆਖਿਆ, ਏਤੇ ਕੂਕਰ। ਪਾਤਸ਼ਾਹ ਕਹਿੰਦੇ ਹਉ ਬੇਗਾਨਾ ਲੱਭ ਕੁੱਤਾ। ਲਾਲਚ ਨੂੰ ਬਾਣੀ 'ਚ ਕੁੱਤਾ ਸਿੱਧਾ ਸ਼ਬਦ ਹੀ ਲਿਖਤਾ, ਲੱਭ ਕੁੱਤਾ। ਲਾਲਚ ਨੂੰ ਸਿੱਧਾ ਸ਼ਬਦ ਵਰਤਾ ਤਾਂ ਕਿ ਭੁਲੇਖਾ ਨਾ ਰਹਿ ਜਾਏ। ਲੱਭ ਕੁੱਤਾ, ਲਾਲਚ ਰੂਪੀ ਕੁੱਤਾ।
ਭਗਤ ਫਰੀਦ ਜੀ ਨੇ ਤਾਂ ਸਰੀਰ ਨੂੰ ਹੀ ਕੁੱਤਾ ਕਹਿਤਾ। ਫਰੀਦਾ ਇਹ ਤਨ ਭੌਂਕਣਾ, ਤੇ ਭੌਂਕਦਾ ਕੌਣ ਹੈ? ਇਹ ਭੌਂਕਣਾ ਸ਼ਬਦ ਕੁੱਤੇ ਵਾਸਤੇ ਵਰਤਦੇ ਹਾਂ ਆਪਾਂ, ਕਿਸੇ ਹੋਰ ਜਾਨਵਰ ਵਾਸਤੇ ਕਦੀ ਆਪਾਂ ਸ਼ਬਦ ਬੋਲਿਆ ਹੀ ਨਹੀਂ। ਫਰੀਦਾ ਇਹ ਤਨ ਭੌਂਕਣਾ, ਕਹਿੰਦੇ ਨਿਤ ਨਿਤ ਦੁਖੀਏ ਕੌਣ, ਕੰਨੀ ਬੁੱਝੇ ਦੇ ਰਹਾ ਕਿੱਤੀ ਵਗੈ। ਜਿਹੜੇ ਪਿਓ ਨੇ ਮੋਢਿਆਂ ਤੇ ਚੁੱਕ ਚੁੱਕ ਕੇ ਆਪਣੇ ਪੁੱਤ ਨੂੰ ਖਿਡਾਇਆ ਹੁੰਦਾ ਵਾ, ਪਿਆਰ ਕੀਤਾ ਹੁੰਦਾ ਵਾ, ਜਦੋਂ ਇਹ ਲਾਲਚ ਰੂਪੀ ਕੁੱਤੇ ਦੇ ਇਸ਼ਾਰਿਆਂ ਤੇ ਨੱਚਦਾ ਬੰਦਾ ਆਪਣੇ ਪਿਓ ਦਾ ਕਤਲ ਕਰਨ ਲੱਗਿਆ ਵੀ ਨਹੀਂ ਸੋਚਦਾ। ਜਿਹੜਾ ਵੱਡਾ ਭਰਾ ਆਪਣੇ ਮੂੰਹ ਚੋਂ ਕੱਢ ਕੱਢ ਕੇ ਛੋਟੇ ਭਰਾ ਨੂੰ ਦਿੰਦਾ ਰਿਹਾ, ਜਦੋਂ ਸਿਰ ਦੇ ਉੱਤੇ ਲਾਲਚ ਰੂਪੀ ਕੁੱਤਾ ਸਵਾਰ ਹੁੰਦਾ, ਉਦੋਂ ਆਪਣੇ ਭਰਾ ਦਾ ਵੀ ਗਲ ਵੱਢਣ ਲੱਗਿਆ ਇੱਕ ਵਾਰ ਨਹੀਂ ਸੋਚਦਾ।